ਜੋ ਤੁਸੀਂ ਇੱਕ ਡਰ ਦਾ ਮਾਹੌਲ ਬਣਾਇਆ ਹੋਇਆ, ਤੁਸੀਂ ਤਾਂ Punjab ਨੂੰ ਵੰਡਤਾ ਪਹਿਲਾਂ ਹੀ, ਤੁਸੀਂ ਤਾਂ Punjab ਤੇ ਬੈਰੀਕੇਡ ਲਾਤੇ, ਇੰਨੇ ਬੈਰੀਕੇਡ ਤਾਂ ਪਾਕਿਸਤਾਨ ਨਹੀਂ ਲੱਗੇ ਹੋਏ ਜਿਹੜੇ ਤੁਸੀਂ Punjab ਨੂੰ ਦਿੱਲੀ ਤੋਂ ਰੋਕਣ ਲਈ ਲਾਏ ਹੋ। ਕੀ ਗੱਲ? ਜਦੋਂ ਤੁਹਾਨੂੰ ਅੰਨ ਦੀ ਲੋੜ ਆ, ਜਦੋਂ ਤੁਹਾਨੂੰ ਫੌਜੀਆਂ ਦੀ ਲੋੜ ਆ ਦੇਸ਼ ਤੇ, ਉਦੋਂ ਤੁਹਾਨੂੰ Punjab ਯਾਦ ਆਉਂਦਾ। ਅੱਜ ਤੁਸੀਂ ਕਿਵੇਂ ਰੋਕਾਂ ਲਾਈਆਂ? ਇਹਦਾ ਮੈਸੇਜ ਕੀ ਆ ਜੀ? ਕਿਸਾਨ ਜੇ ਚਲੇ ਜਾਣਗੇ ਦਿੱਲੀ, ਪਹਿਲਾਂ ਵੀ ਤਾਂ ਬੈਠੇ ਹੀ ਰਹੇ, ਕੀ ਉਹਨਾਂ ਨੇ ਕਰਤਾ ਸੀ ਉਦੋਂ? ਅੱਜ ਤੁਸੀਂ ਇਸ ਤਰੀਕੇ ਨਾਲ ਟੋਹੇ, ਮਸ਼ੀਨਾਂ ਲੱਗੀਆਂ ਹੋਈਆਂ, ਫੌਜ ਲੱਗੀ ਆ, ਪੈਰਾਮਿਲਟਰੀ ਫੋਰਸਿਸ, ਮੈਂ ਆਇਆ ਕੱਲ ਲਿੰਕ ਕੇ BSF, CRP, rapid force, ਕਿਹੜੀ ਫੋਰਸ ਆ ਜਿਹੜੀ ਨਹੀਂ ਲੱਗੀ ਹੋਈ ਜੀ? ਤੇ ਇਸ ਤਰੀਕੇ ਨਾਲ ਕਿਲਾਬੰਦੀ ਕਰ ਰਹੇ ਆ ਜਿਵੇਂ ਪੁਰਾਣੇ ਮੁਗਲ ਰਾਜ ਵੇਲੇ ਇਹ ਕੰਮ ਦੇਖੀਦਾ ਸੀ। ਮੈਂ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਦਾ, ਜਿੰਨਾ ਤੁਸੀਂ ਇਹ ਚੀਜ਼ਾਂ ਕਰੋਗੇ, ਮੈਂ ਕਹਿੰਦਾ ਕਿਸਾਨ ਸੰਗਠਨ ਸਭ ਨੂੰ, ਯਾਰ ਕਿਸਾਨ ਤਾਂ ਸਭ ਦਾ ਏ, ਸਾਡਾ ਚਾਹੇ ਉਦੋਂ ਸਿਆਸੀ ਬੰਦਾ ਦਾ ਦਖਲ ਨਹੀਂ ਸੀ ਉਹਨਾਂ ਨੇ ਕਿਹਾ, ਪਰ ਅਸੀਂ ਇੱਕ ਸਾਲ ਲਗਾਤਾਰ ਜੰਤਰ ਮੰਤਰ ਐਮਪੀ ਬੈਠਾ ਰਿਹਾ ਮੈਂ ਇੱਕ ਸਾਲ। ਹੁਣ ਵੀ ਚਾਹੇ ਕੋਈ ਕਹੇ ਨਾ ਕੋਈ ਕਹੇ, ਪਰ ਜੇ ਤੁਸੀਂ ਸਾਡੇ ਕਿਸਾਨਾਂ ਤੇ ਕਿਸੇ ਤੇ ਵੀ ਤੁਸੀਂ ਲਾਠੀ ਚਾਰਜ, ਕਿਸੇ ਨੂੰ ਵੀ ਜੇ ਤੁਸੀਂ ਰੋਕਿਆ, ਅਸੀਂ ਉਦੋਂ ਪਿੱਛੇ ਨਹੀਂ ਹਟਾਂਗੇ। ਅਸੀਂ ਆਪ ਆਪਣੇ ਪਰਿਵਾਰਾਂ ਨਾਲ ਉੱਠ ਕੇ, ਪਾਰਟੀਆਂ ਤੋਂ ਉੱਤੋਂ ਉੱਠ ਕੇ, ਤੇ ਆਪਣੀ ਪਾਰਟੀਆਂ ਨੂੰ ਵੀ ਕਵਾਂਗੇ ਵੀ ਜੇ ਕਿਸਾਨ ਨੂੰ ਇਹ ਨਿੰਗਣ 'ਚ ਬੈਰੀਕੇਡ ਲਾਉਂਦੇ ਆ, ਕਿਸਾਨ ਦਾ ਝੰਡਾ ਲੈ ਕੇ, ਪਾਰਟੀ ਦਾ ਝੰਡਾ ਲੈ ਕੇ ਨਹੀਂ, ਕਿਸਾਨ ਦਾ ਝੰਡਾ ਲੈ ਕੇ ਉੱਥੇ ਸਾਰੇ ਪਹੁੰਚੋ। ਇਹ ਕੋਈ ਮਖੌਲ ਆ? ਇਹ ਕੋਈ ਤੁਸੀਂ ਸਮਝਦੇ ਕਿਉਂ ਆਪਣੇ ਆਪ ਨੂੰ ਵੀ ਕਿਸਾਨ ਯਾਰ ਇੱਕ ਰੋਟੀ ਦਿੰਦਾ, ਇੱਕ ਅਨਾਜ ਦਿੰਦਾ, ਤੇ ਤੁਸੀਂ ਉਹਦੇ ਮੂਹਰੇ ਬੈਰੀਕੇਡ, ਇਹ ਤਮਾਸ਼ਾ ਕੀ ਆ? ਤੁਸੀਂ ਅਲੱਗ ਕਰਕੇ ਰੱਖਤਾ ਸਾਨੂੰ 3 ਦਿਨ, ਤੁਸੀਂ ਇੰਟਰਨੈਟ ਬੰਦ ਕਰਤੇ ਅੱਜ ਦੇ ਹੀ, ਤੁਸੀਂ ਕੱਟਤਾ Punjab ਨੂੰ ਪਹਿਲਾਂ ਹੀ। ਇਹ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿੱਡੀ ਥੋੜੀ ਛੋਟਾ ਪਾਣਾ, ਮੈਨੂੰ ਸਮਝ ਨਹੀਂ ਆਉਂਦੀ। ਅਸੀਂ ਕਦੇ ਤੁਹਾਨੂੰ ਕੁਝ ਨਹੀਂ ਕਿਹਾ, ਅਸੀਂ ਕਦੇ ਤੁਹਾਡੇ ਹੱਕ ਦੀ ਉਹ ਗੱਲ ਕੀਤੀ ਹੈ, ਤੇ ਤੁਸੀਂ ਸਾਡੇ ਦੁਸ਼ਮਣ ਬਣ ਕੇ ਬੈਠੇ ਹੋ। ਅੱਜ ਮੈਂ ਤੁਹਾਨੂੰ ਦੱਸਾਂ, ਉਹ ਕਿਸਾਨ ਅੱਜ ਗੁਰੂ ਦਾ ਨਾਂ ਲੈਣ ਦਰਬਾਰ ਸਾਹਿਬ ਗਏ ਹੋਏ ਨੇ, ਮੈਨੂੰ ਪਤਾ ਬਹੁਤ ਸਾਡੇ ਸਾਥੀ ਗਏ ਨੇ ਦਰਬਾਰ ਸਾਹਿਬ ਮੱਥਾ ਟੇਕਣ ਵੀ ਅਸੀਂ ਪਿੱਛੇ ਨਹੀਂ ਹਟਣਾ, ਸਿਰ ਜਾਵੇ ਚਾਹੇ ਜਾਵੇ, ਪਿੱਛੇ ਨਹੀਂ ਹਟਣਾ। ਇੱਥੇ ਤੱਕ ਜਿਹੜਾ ਕਿਸਾਨ ਆ, ਨਾਲੇ ਇੱਕ ਗੱਲ ਮੇਰੀ ਸੁਣੋ, ਉਹ ਕਿਸਾਨ ਤਾਂ ਰੋਜ਼ ਰੋਜ਼ ਖੇਤ 'ਚ ਘੁਲਦਾ ਮਿੱਟੀ ਨਾਲ ਤੇ ਉਹ ਆਪਣੇ ਆਪ ਨੂੰ ਜਿਉਂਦਾ ਰੱਖਣ ਲਈ ਉੱਥੋਂ ਪੈਦਾ ਕਰਦਾ ਏ, ਤੇ ਤੁਸੀਂ ਸੜਕਾਂ ਤੇ ਕੀ ਕਰ ਲਓਗੇ? ਖੇਤ ਖੇਤ ਨਹੀਂ ਗੇ ਕਿਸਾਨ ਲਈ? ਥੋਤੋਂ ਕਿਸੇ ਤੋਂ ਨਹੀਂ ਤੁਰ ਹੋਣਾ। ਕਿਸਾਨ ਨੂੰ ਤਾਂ ਪਾਣੀ ਭਰ ਦੋ, ਕੁਛ ਭਰ ਲਓ, ਨੇ ਤਾਂ ਖੇਤ ਖੇਤ ਹੋ ਕੇ ਦਿੱਲੀ ਪਹੁੰਚ ਜਾਣਾ। ਤੁਸੀਂ ਆਹ ਬੰਨ ਜੇ ਲਾ ਕੇ ਕੀ ਕਰੋਗੇ? ਇਸ ਕਰਕੇ ਇਹ ਪੰਗੇ ਲੈਣੇ ਬੰਦ ਕਰੋ।